ਦੇਸ਼ ਪ੍ਰਦੇਸ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤੀ ਹਾਕੀ ਟੀਮ ਫਾਈਨਲ ਮੈਚ ਜਿੱਤਣ ਤੇ ਪੂਰਾ ਭਾਰਤ ਦੇਸ਼ ਖੁਸ਼ੀ ਮਨਾ ਰਿਹਾ ਹੈ।
ਅਸੀਂ ਆਪਣੇ ਸਕੂਲ ਦੀ ਹਾਕੀ ਟੀਮ ਨੂੰ ਨਾਲ ਲੈ ਕੇ ਸਾਡੇ ਇੰਡੀਆ ਦੀ ਟੀਮ ਜਿਹੜੀ ਕੱਲ੍ਹ ਬ੍ਰੌਂਜ਼ ਮੈਡਲ ਜਿੱਤ ਕੇ ਆਈ ਹੈ, ਉਹਨੂੰ ਹੀ ਸੈਲੀਬ੍ਰੇਟ ਕਰ ਰਹੇ ਹਾਂ।
ਤਾਂ ਜਿਸ ਦੇ ਨਤੀਜੇ ਵਜੋਂ ਅੱਜ ਭਾਰਤੀ ਹਾਕੀ ਟੀਮ ਜੇਤੂ ਕਰਾਰ ਹੋ ਗਈ।
ਹਾਕੀ ਟੀਮ ਦਾ ਕੈਪਟਨ ਹਰਮਨਪ੍ਰੀਤ ਸਿੰਘ ਸਾਡੇ ਸਕੂਲ ਦਾ ਵਿਦਿਆਰਥੀ ਹੈ। ਉਹਨੇ ਇੱਥੋਂ ਹੀ ਹਾਕੀ ਖੇਡਣੀ ਸਿੱਖੀ ਸੀ ਔਰ ਇਸ ਮੁਕਾਮ ਤੱਕ ਪਹੁੰਚਿਆ। ਤੇ ਇਸ ਕਰਕੇ ਜਦੋਂ ਕੱਲ੍ਹ ਟੀਮ ਜਿੱਤੀ ਹੈ ਔਰ ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਵਿਦਿਆਰਥੀ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ, ਆਪਣੇ ਇਲਾਕੇ ਦਾ ਨਾਮ ਰੋਸ਼ਨ ਕੀਤਾ, ਘਰ ਦਾ ਨਾਮ ਰੋਸ਼ਨ ਕੀਤਾ, ਕਿ ਜਦੋਂ ਉਹਨੇ ਇਸ ਪੂਰੀ ਸੀਰੀਜ਼ ਦੇ ਵਿੱਚ ਦਸ ਗੋਲ ਕਰਕੇ ਸਭ ਤੋਂ ਵਧੀਆ ਪਲੇਅਰ ਐਲਾਨਿਆ ਗਿਆ ਵਰਲਡ ਦਾ, ਸਾਨੂੰ ਉਹ ਤੋਂ ਵੀ ਬੜੀ ਖੁਸ਼ੀ ਹੈ। ਔਰ ਸੈਕਿੰਡ ਇਹ ਵੀ ਖੁਸ਼ੀ ਹੈ ਕਿ ਲਗਾਤਾਰ ਦੂਸਰਾ ਬ੍ਰੌਂਜ਼ ਮੈਡਲ ਹਾਕੀ ਜਿੱਤ ਕੇ ਆਈ ਹੈ। ਕਿ ਸਾਨੂੰ ਬੜੀ ਆਸ ਸੀਗੀ ਕਿ ਐਤਕੀਂ ਗੋਲਡ ਮੈਡਲ ਆਏਗਾ, ਪਰ ਗੇਮ ਹੁੰਦੀ ਹੈ, ਇਸ ਵੇਲੇ ਕਈ ਵਾਰੀ ਕੁਛ ਵੀ ਹੋ ਸਕਦਾ, ਬਟ ਫਿਰ ਵੀ ਅਹ ਸਾਡੀ ਇੰਡੀਆ ਟੀਮ ਬਹੁਤ ਵਧੀਆ ਖੇਡੀ, ਬਹੁਤ ਵਧੀਆ ਡਿਫੈਂਸ ਕੀਤਾ, ਬਹੁਤ ਵਧੀਆ ਸਕੋਰਿੰਗ ਕੀਤੀ ਔਰ ਦੋਵੇਂ ਗੋਲ ਜਿਹੜੇ ਆ ਉਹ ਹਰਮਨਪ੍ਰੀਤ ਨੇ ਕੀਤੇ ਔਰ ਬੜੇ ਸ਼ਾਨਦਾਰ ਗੋਲ ਕੀਤੇ। ਔਰ ਹਾਕੀ ਦੇ ਵਿੱਚ ਹਰਮਨ ਦਾ ਨਾਂ ਜਿਹੜਾ ਪਿੱਛੋਂ ਪੁਕਾਰਾ ਇਹ ਵੀ ਸ਼ਾਬਾਸ਼ ਸਰਪੰਚਾ ਤਗੜਾ ਹੋ ਜਾ, ਸਰਪੰਚ ਕਰਕੇ ਉਹ ਬੁਲਾਉਂਦੇ ਆ, ਤੇ ਇੱਕ ਬੜੀ ਵੱਡਾ ਮਾਣ ਹੁੰਦਾ ਹੈ ਕਿ ਸਾਡਾ ਖਿਡਾਰੀ ਜਿਹੜਾ ਹੈ ਉਹ ਵਰਲਡ ਦੇ ਵਿੱਚ ਇੱਕ ਨੰਬਰ ਖਿਡਾਰੀ ਬਣ ਗਿਆ।
ਮੈਂ ਹਾਂ ਰਾਮਸ਼ਰਨਜੀਤ ਸਿੰਘ, ਤੁਸੀਂ ਦੇਖਦੇ ਹੋ ਦੇਸ਼ ਪ੍ਰਤੇ- ਪ੍ਰਦੇਸ਼ ਚੈਨਲ। ਜਿਵੇਂ ਤੁਹਾਨੂੰ ਹਰੇਕ ਅਪਡੇਟ ਤੁਹਾਡੇ ਤੱਕ ਸਾਂਝੀ ਕਰਦੇ ਰਹੇ ਹਾਂ, ਅੱਜ ਇਸ ਵੇਲੇ ਆਪਾਂ ਉਸ ਜਗ੍ਹਾ ਤੇ ਪਹੁੰ- ਪਹੁੰਚੇ ਆ ਜਿੱਥੇ ਬੀਤੀ ਰਾਤ ਹਾਕੀ ਟੀਮ ਵੱਲੋਂ ਜੋ ਹਰਮਨਪ੍ਰੀਤ ਸਿੰਘ ਦੀ ਅਗਵਾਈ ਹੇਠ ਹਾਕੀ ਟੀਮ ਨੇ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਤੇ ਬ੍ਰੌਂਜ਼ ਮੈਡਲ ਜਿੱਤਿਆ। ਉਹ ਉਹਨਾਂ ਦੇ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਟਾਰਟਿੰਗ ਵਿੱਚ ਸਕੂਲ ਦੇ ਸਮੇਂ ਉਹਨਾਂ ਨੇ ਹਾਕੀ ਫੜੀ ਸੀ। ਇਸ ਵੇਲੇ ਆਪਾਂ ਬੈਠੇ ਹਾਂ, ਖੜੇ ਹੋਏ ਹਾਂ, ਗੱਲਬਾਤ ਵੀ ਕਰਾਂਗੇ ਸਕੂਲ ਦੀ ਮੈਨੇਜਮੈਂਟ ਟੀਮ ਨਾਲ, ਟੀਚਰਾਂ ਨਾਲ। ਉਹ ਤੁਸੀਂ ਦੇਖਦੇ ਹੋ ਲਾਈਵ ਤਸਵੀਰਾਂ, ਤੁਸੀਂ ਦੇਖਦੇ ਹੋ ਇਸ ਸਕੂਲ ਵਿੱਚ ਹਰਮਨ ਤੋਂ ਲੈ ਕੇ ਅੱਜ ਤੱਕ ਹਾਲੇ ਵੀ ਬੱਚਿਆਂ ਨੂੰ ਹਾਕੀ ਦੀ ਮਤਲਬ ਸਿਖਲਾਈ ਦਿੱਤੀ ਜਾਂਦੀ ਆ।
ਚੱਕ ਦੇ ਚੱਕ ਦੇ।
ਹਾਕੀ ਟੀਮ ਪ੍ਰਤੀ ਪੂਰਾ ਸੁਚੇਤ ਤੇ ਹੋਰ ਵੀ ਵੱਖ-ਵੱਖ ਟੀਮਾਂ ਨਾਲ ਮਤਲਬ ਇਹਨਾਂ ਨੂੰ ਖਿਡਾਰੀਆਂ ਨੂੰ ਮਤਲਬ ਉਤਸ਼ਾਹ ਕੀਤਾ ਜਾਂਦਾ। ਇਸ ਵੇਲੇ ਮੇਰੇ ਹਨ ਮੇਰੇ ਨਾਲ ਹਨ ਸ- ਡਾਕਟਰ ਮੰਗਲ ਕਿਸ਼ਨਪੁਰੀ ਜੀ, ਜਿਨ੍ਹਾਂ ਵੱਲੋਂ ਜੋ ਸਕੂਲ ਦੇ ਮੈਨੇਜਮੈਂਟ ਹਨ ਅਤੇ ਹਰਮਨਪ੍ਰੀਤ ਸਿੰਘ ਇਹਨਾਂ ਸਰ ਹੁਣਾਂ ਕੋਲ ਪੜ੍ਹ ਕੇ ਅੱਜ ਜਿਹਨਾਂ ਇਹਨਾਂ ਨੇ ਮੁਕਾਮ ਹਾਸਲ ਕੀਤਾ ਵਾ, ਹਾਕੀ ਭਾਰਤੀ ਹਾਕੀ ਟੀਮ ਦੇ ਕਪਤਾਨ ਬਣੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਟਾਰਟਿੰਗ ਤੋਂ ਲੈ ਕੇ ਤੇ ਹੁਣ ਤੱਕ ਵੀ ਹਰਮਨਪ੍ਰੀਤ ਸ- ਅਹ ਹਰਮਨਪ੍ਰੀਤ ਸ- ਸੰਬੰਧ ਉਹ ਕੀ ਜਾਣਕਾਰੀ ਦੇਣਾ ਚਾਹੁੰਦੇ ਆ, ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਹਾਡਾ ਸਾਡੇ ਦੇਸ਼ ਦੁਨੀਆ ਦੇਸ਼ ਪ੍ਰਦੇਸ਼ ਚੈਨਲ 'ਚ ਧੰਨਵਾਦ ਜੀ।
Thank you, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸਰ, ਅੱਜ ਪੂਰੇ ਭਾਰਤ ਵਿੱਚ ਪੂਰੇ ਜੋਸ਼ੋ ਖਰੋਸ਼ ਨਾਲ ਮਤਲਬ ਕਿ ਵਧਾਈਆਂ ਦਿੱਤੀਆਂ ਜਾਂਦੀਆਂ। ਭਾਰਤੀ ਟੀਮ ਵੱਲੋਂ, ਹਾਕੀ ਟੀਮ ਵੱਲੋਂ ਬਹੁਤ ਵਧੀਆ ਪ੍ਰਦਰਸ਼ਨ ਕਰਕੇ ਅੱਜ ਮੈਡਲ ਪ੍ਰਾਪਤ ਕੀਤਾ, ਉਸ ਬਾਰੇ ਜਾਣਕਾਰੀ ਸਾਂਝੀ ਕਰਿਓ ਸਰ।
ਪਹਿਲਾਂ ਮੈਂ ਸਾਰੇ ਹਿੰਦੁਸਤਾਨ ਵੱਲੋਂ, ਆਪਣੇ ਸੇਂਟ ਸੋਲਜਰ ਸਕੂਲ ਵੱਲੋਂ ਭਾਰਤੀ ਹਾਕੀ ਟੀਮ ਨੂੰ ਵਧਾਈ ਦੇਣਾ ਚਾਹੁੰਦਾ ਕਿ ਜਿਹਨਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ ਹੈ ਔਰ ਲਗਾਤਾਰ ਇਹ ਦੂਸਰਾ ਬ੍ਰੌਂਜ਼ ਮੈਡਲ ਜਿਹੜਾ ਲਗਾਤਾਰ ਜਿੱਤਿਆ। ਮੈਂ ਉਸ ਟੀਮ ਦੇ ਸਾਰੇ ਹੀ ਜਿਹੜੇ ਮੈਚ ਵੇਖੇ ਆ, ਉਹਨਾਂ ਵਿੱਚੋਂ ਹਰਮਨਦੀਪ ਨੇ ਜਿਹੜਾ ਬਹੁਤ ਵਧੀਆ ਹਾਕੀ ਦਾ ਪ੍ਰਦਰਸ਼ਨ ਕੀਤਾ, ਹਰ ਮੈਚ ਜਿਹੜਾ ਉਹਨੂੰ ਡਿਫੈਂਡ ਕੀਤਾ ਔਰ ਉਹਦੇ ਗੋਲ ਕਨਵਰਟ ਕੀਤਾ। ਜਿਹੜਾ ਲਾਸਟ ਮੈਚ ਸਪੇਨ ਨਾਲ ਹੋਇਆ, ਬਹੁਤ ਵਧੀਆ ਮੈਚ, ਫਸਵਾਂ ਮੈਚ ਸੀ, ਜਿਹਦੇ ਵਿੱਚ ਦੋ ਗੋਲ ਜਿਹੜੇ ਆ ਉਹ ਹਰਮਨਪ੍ਰੀਤ ਨੇ ਕੀਤੇ ਔਰ ਉਹਨਾਂ ਦੀ ਬਦੌਲਤ ਜਿਹੜਾ ਉਹ ਅਸੀਂ ਕਾਂਸੀ ਦਾ ਤਗਮਾ ਜਿੱਤਿਆ। ਮੈਂ ਕਿਉਂਕਿ ਹਰਮਨਦੀਪ ਵੀ ਸਾਡੇ ਕੋਲ ਪੜ੍ਹਿਆ, ਇੱਥੇ ਸਾਡੇ ਕੋਲ ਹੱਥ ਹਾਕੀ ਸਿੱਖੀ, ਇਹ ਤੋਂ ਬਾਅਦ ਅੱਗੇ ਚੱਲਿਆ ਔਰ ਚੱਲਦਾ ਚੱਲਦਾ ਅੱਜ ਉਹ ਹਿੰਦੁਸਤਾਨ ਦੀ ਹਾਕੀ ਟੀਮ ਦਾ ਕੈਪਟਨ ਹੈ। ਸਾਨੂੰ ਉਹ 'ਤੇ ਬੜਾ ਗੌਰਵ ਹੈ। ਇਹ ਤੁਸੀਂ ਵੇਖ ਸਕਦੇ ਹੋ ਕਿ ਇੱਥੇ ਉਹ ਬੱਚੇ ਦੀ ਫੋਟੋ ਜਿਹੜੀ ਆ ਉਹ ਲਾਈ ਹੋਈ ਹੈ ਔਰ ਬੱਚੇ ਜਿਹੜੇ ਆ, ਨਿੱਕੇ ਨਿੱਕੇ ਬੱਚੇ ਜਿਹੜੇ ਆ, ਉਹਨੂੰ ਫਾਲੋ ਕਰਦੇ ਆ ਔਰ ਇੱਥੇ ਹਾਕੀ ਜਿਹੜੀ ਆ ਉਹ ਖੇਡਦੇ ਆ। ਅਸੀਂ ਲਗਾਤਾਰ ਯਤਨ ਕਰਦੇ ਹਾਂ ਕਿ ਇਸ ਹਾਕੀ ਨੂੰ ਹੋਰ ਮੁਕਾਮ ਉੱਚਾ ਮਿਲਣਾ ਚਾਹੀਦਾ ਹੈ। ਸਾਨੂੰ ਅਫਸੋਸ ਹੈ ਕਿ ਅਸੀਂ ਗੋਲਡ ਮੈਡਲ ਨਹੀਂ ਜਿੱਤ ਸਕੇ। ਬਹੁਤ ਥੋੜ੍ਹੀ ਜਿਹੀ ਗੱਲ ਸੀਗੀ, ਬਟ ਖੇਡ ਖੇਡ ਹੁੰਦੀ ਹੈ, ਇਹਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ, ਪਰੰਤੂ ਉਹਦੇ ਵਿੱਚ ਹਰਮਨਪ੍ਰੀਤ ਦਾ ਜਿਹੜਾ ਆਪਣਾ ਯੋਗਦਾਨ ਆ ਉਹ ਸਭ ਤੋਂ ਉੱਤਮ ਹੈ। ਉਹਨੇ ਹੀ ਦਾ ਫਸਟ ਸਟੂਡੈਂਟ, ਉਹ ਪਹਿਲਾ ਵਿਦ- ਖਿਡਾਰੀ ਹੈ ਜਿਹਨੇ ਵਰਲਡ ਦੇ ਵਿੱਚੋਂ ਸਭ ਤੋਂ ਵੱਧ ਸਕੋਰ ਕੀਤਾ ਹੈ। ਦਸ ਗੋਲ ਇਸ ਸੀਰੀਜ਼ ਵਿੱਚ ਉਹਨੇ ਲਗਾਏ ਹੈ ਔਰ ਜਿਹੜਾ ਉਹਦਾ ਸਭ- ਉਹਦਾ ਬਰਾਬਰ ਦਾ ਹੋਰ ਕੋਈ ਅਹ, ਜਿਹੜਾ ਪਲੇਅਰ ਆ ਵਰਲਡ ਦੇ ਵਿੱਚ ਨਹੀਂ ਹੈ। ਤਾਂ ਸਾ-
ਸਰ, ਹਰ- ਹਰਮਨਪ੍ਰੀਤ ਸਿੰਘ ਜਦੋਂ ਸਟਾਰਟਿੰਗ ਤੇ ਤੁਹਾਡੇ ਕੋਲ ਆਇਆ ਸੀ ਸਟੂਡੈਂਟ ਦੇ ਬੇਸ ਤੇ, ਉਹਦੀ ਕਿੱਦਾਂ ਦੀ ਰੁਚੀ ਰਹੀ ਆ, ਕਿੱਦਾਂ ਦਾ ਉਹਦਾ ਬਿਹੇਵ ਸੀ, ਕੀ ਉਹਦਾ ਸਿਸਟਮ ਸੀ ਸਰ?
ਜਿਹੋ ਜਿਹਾ ਹਰਮਨ ਅੱਜ ਹੈ, ਵੈਰੀ ਕੂਲ, ਵੈਰੀ ਨਾਈਸ, ਉਹੋ ਜਿਹਾ ਹੀ ਹਰਮਨ ਬਚਪਨ ਸੀਗਾ। ਬਹੁਤ ਘੱਟ ਬੋਲਦਾ ਸੀਗਾ, ਛੋਟਾ ਜਿਹਾ ਬਿਲਕੁਲ ਹੋਇਆ ਸੀਗਾ। ਪੰਜਵੀਂ ਜਮਾਤ ਦੇ ਵਿੱਚ ਉਹਨਾਂ ਨੇ ਹਾਕੀ ਖੇਡਣੀ ਸ਼ੁਰੂ ਕੀਤੀ ਔਰ ਅੱਠਵੀਂ ਜਮਾਤ ਤੱਕ ਅ, ਮੇਰੇ ਕੋਲ ਉੱਥੇ ਹਾਕੀ ਖੇਡਦੇ ਰਹੇ। ਉਹ ਤੋਂ ਬਾਅਦ ਉਹ ਸਰਜੀਤ ਹਾਕੀ ਅਕੈਡਮੀ ਸਿਲੈਕਟ ਹੋ ਗਿਆ ਔਰ ਉੱਥੇ ਚਲਾ ਗਿਆ। ਪਰੰਤੂ ਉਹ ਜਿਹੜੇ ਤਿੰਨ ਸਾਲ ਸੀਗੇ, ਉਹਦੇ ਵਿੱਚ ਹੀ ਜਿੰਨੇ ਟੂਰਨਾਮੈਂਟ ਹੋਏ ਜ਼ੋਨ ਲੈਵਲ ਦੇ, ਡਿਸਟ੍ਰਿਕਟ ਲੈਵਲ ਦੇ, ਸਾਰੇ ਸਾਡੀ ਟੀਮ ਨੇ ਉਹ ਜਿੱਤੇ ਔਰ ਉੱਥੋਂ ਹੀ ਜਿਹੜੇ ਬੱਚਿਆਂ ਦੀ ਸ਼ੁਰੂਆਤ ਹੋਈ ਔਰ ਸਾਡੇ ਸਕੂਲ ਦੇ ਉਹਦੇ ਪੰਜ ਬੱਚੇ ਜਿਹੜੇ ਉਹ ਸਰਜੀਤ ਹਾਕੀ ਅਹ, ਵਿੱਚ ਸਿਲੈਕਟ ਹੋਏ ਔਰ ਉਹਨਾਂ ਚੋਂ ਹਰਮਨ ਜਿਹੜਾ ਉਹ ਬਹੁਤ ਉੱਪਰ ਚਲਾ ਗਿਆ। ਉਹਨੇ ਬਹੁਤ ਤਰੱਕੀ ਕੀਤੀ ਹੈ ਔਰ ਸਾਨੂੰ ਉਹ 'ਤੇ ਬਹੁਤ ਮਾਣ ਹੈ। ਅਹ, ਸੇਂਟ ਸੋਲਜਰ ਸਕੂਲ ਸਾਰਾ ਹੀ ਜਿਹੜਾ ਉਹ ਮਾਣ ਨਾਲ ਗੌਰਵ ਮਹਿਸੂਸ ਕਰਦਾ। ਅੱਜ ਸਾਡੇ ਬੱਚੇ ਜਿਹੜੇ ਮਠਿਆਈਆਂ ਵੰਡ ਰਿਹਾ, ਹਾਕੀ ਵਾਲੇ ਬੜੇ ਖੁਸ਼ ਹੈ ਕਿ ਸਾਡਾ ਜਿਹੜਾ ਵਿਦਿਆਰਥੀ ਆ ਉਹ ਐਡੀ ਮੁਕਾਮ ਤੇ ਪਹੁੰਚਿਆ।
ਸਰ, ਮੈਂ ਜਿੱਦਾਂ ਦੇਖਦਾ ਆਪਣੇ ਆ ਸਟੂਡੈਂਟ ਬੱਚੇ ਵੀ ਹਾਕੀ ਦੇ ਬੜੇ ਵਧੀਆ ਖੇਡਦੇ ਪਏ ਆ, ਇਹਨਾਂ ਵਿੱਚੋਂ ਵੀ ਮਤਲਬ ਵੀ ਕਿੰਨੀਆਂ ਕੀ ਆਸਾਂ ਰੱਖਦੇ ਵੀ ਇਹਨਾਂ ਬੱਚਿਆਂ ਵਿੱਚੋਂ ਜਿੱਦਾਂ ਹਰਮਨ ਅੱਜ ਮੁਕਾਮ ਤੇ ਪਹੁੰਚਿਆ ਵਾ, ਆਪਣੇ ਆਹ ਗੇਮ ਹਾਕੀ ਦੇ ਨਾਲ ਨਾਲ ਹੋਰ ਵੀ ਆਪਣੀਆਂ ਐਨੀ ਗੇਮਾਂ ਹੈਗੀਆਂ ਵਾ, ਕਿਹੜੇ ਕਿਹੜੇ ਸਾਨੂੰ ਦੱਸਿਓ ਸਾਡੇ ਚੈਨਲ ਰਾਹੀਂ ਵੀ ਕਿਹੜੇ ਕਿਹੜੇ ਮਤਲਬ ਵੀ ਮੁਕਾਮਾਂ ਤੇ ਆਪਣੇ ਸਕੂਲ ਦੇ ਸਟੂਡੈਂਟ ਮਤਲਬ ਵੀ ਉੱਚ ਪਦਵੀਆਂ ਤੇ ਪਹੁੰਚ ਚੁੱਕੇ ਹਨ?
ਸਾਡੇ ਸਕੂਲ ਚੋਂ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਉਹ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਖੇਡ ਕੇ ਆਈਆਂ।
ਔਰ ਬਹੁਤ ਸਾਰੀਆਂ ਲੜਕੀਆਂ ਉਸ ਲੈਵਲ ਦੇ ਉੱਤੇ ਜਿਹੜੀਆਂ ਅਜੇ ਤੱਕ ਸਬ ਸਬ ਇੰਸਪੈਕਟਰ ਭਰਤੀ ਹੋਈਆਂ। ਬੱਚੇ ਸਾਡੇ ਬੜੀਆਂ ਬੜੀਆਂ ਮੁੰਡੇ ਪੋਸਟਾਂ ਦੇ ਉੱਤੇ ਖੇਡ ਕੇ ਗਏ। ਇਸ ਸਾਲ ਵੀ ਆ ਹੁਣੇ ਜ਼ੋਨ ਹੋਇਆ, ਕੱਲ੍ਹ ਜੇ ਜ਼ੋਨ ਮੁੱਕਿਆ ਜੰਡਿਆਲਾ ਗੁਰੂ, ਉਦੋਂ ਸਾਡੀਆਂ ਲੜਕੀਆਂ ਕੱਲੀਆਂ ਨੇ ਇਕਵੰਜਾ ਮੈਡਲ ਜਿਹੜੇ ਆ ਉਹ ਜਿੱਤੇ ਆ।
Very good, very good.
ਕੱਲੀਆਂ ਕੁੜੀਆਂ ਨਹੀਂ, ਅਜੇ ਮੁੰਡਿਆਂ ਦੀ ਵਾਰੀ ਆਣੀ ਆ। ਅਸੀਂ ਅਹ, ਸਾਡੇ ਬੱਚੇ ਬਹੁਤ ਦਮ ਹੈ। ਅਹ, ਸਾਨੂੰ ਆਸ ਆ ਕਿ ਇਹਨਾਂ 'ਚ ਜਿਹੜੇ ਵੱਡੇ ਵੱਡੇ ਪਲੇਅਰ ਬਣਨੇ ਆ, ਜਿਹਨਾਂ ਇਹਨਾਂ ਦਾ ਜਿਹੜਾ ਆਲਾ ਸ਼ੌਂਕ ਹੈ ਨਾ ਜਿਹੜਾ ਵੀ ਹਰਮਨ ਚਲਾ ਗਿਆ ਤੇ ਅਸੀਂ ਉਹਦੇ ਮਗਰ ਜਾ ਰਹੇ ਹਾਂ।
ਜੀ ਜੀ।
ਇਹ ਬੜਾ ਵੱਡਾ ਵਾ ਔਰ ਬੱਚੇ ਬੜੀ ਕੋਸ਼ਿਸ਼ ਕਰਦੇ ਆ, ਰਾਤ ਦਿਨ ਇੱਕ ਕਰਦੇ ਆ ਔਰ ਇਸ ਸਾਲ ਵੀ ਇਹਨਾਂ ਹੁਣ ਖੇਡਣ ਜਾਣਾ ਡਿਸਟ੍ਰਿਕਟ ਔਰ ਜਿੱਤ ਕੇ ਆਉਣਗੇ।
ਟੀਚਰ ਹੀ ਸਰ ਇੱਕ ਇੱਦਾਂ ਦਾ ਪਲੇਟਫਾਰਮ ਆ ਜਿੱਥੇ ਮਤਲਬ ਵੀ ਟੀਚਿੰਗ ਲਾਈਨ ਵਿੱਚ ਸਟੂਡੈਂਟ ਬੇਹੱਦ ਗਿਣਤੀ ਵਿੱਚ ਹੁੰਦੇ ਹਨ। ਉਹਨਾਂ ਵਿੱਚੋਂ ਕਿਸੇ ਨਾ ਕਿਸੇ ਕੋਈ ਸਬ ਇੰਸਪੈਕਟਰ ਭਰਤੀ ਹੋ ਜਾਂਦਾ, ਕੋਈ ਡੀਐਸਪੀ ਸਾਹਿਬ ਹੋ ਜਾਂਦੇ, ਕੋਈ ਜੱਜ ਲੈਵਲ ਤੇ ਆ ਜਾਂਦੇ, ਕੋਈ ਵਕੀਲ ਬਣ ਜਾਂਦੇ, ਕੋਈ ਪੋਲੀਟੀਕਲ ਗੇਮ 'ਚ ਚੱਲ ਜਾਂਦੇ। ਉੱਥੇ ਸਰ ਜਿੱਥੇ ਉਹਨਾਂ ਦੇ ਬੱਚੇ, ਜਿਨ੍ਹਾਂ ਦੇ ਮਤਲਬ ਵੀ ਬੱਚਿਆਂ ਦੇ ਮਾਪਿਆਂ ਨੂੰ ਖੁਸ਼ੀ ਹੁੰਦੀ ਆ, ਟੀਚਰ ਵਾਸਤੇ ਉਹ ਖੁਸ਼ੀ ਦੀ ਕਿੰਨੀ ਕੀ ਹੱਦ ਹੁੰਦੀ ਆ, ਮਤਲਬ ਵੀ ਕਿੰਨਾ ਕੀ ਮਤਲਬ ਵੀ ਫੀਲ ਪ੍ਰਾਊਡ ਕਰਦੇ ਜੇ?
ਇਹ ਵੇਖੋ, ਇਹ ਹੱਦ ਜਿਹੜੀ ਹੈ ਤੁਸੀਂ ਦੇਖ ਹੀ ਰਹੇ ਹੋ ਕਿ ਹਰਮਨ ਜਿੱਤ ਕੇ ਆਇਆ ਹੈ ਔਰ ਸਾਰਾ ਸਕੂਲ ਜਿਹੜਾ ਉਹ ਖੁਸ਼ੀ ਮਨਾ ਰਿਹਾ ਹੈ। ਮੈਂ ਪਰਸਨਲੀ ਬੜੀ ਔਰ ਮੈਂ ਰਾਤੀ ਸਾਰਾ ਮੈਚ, ਮੈਂ ਜਿੰਨੇ ਮੈਚ ਹੋਏ ਆ ਹਰਮਨ ਦੇ, ਮੈਂ ਸਾਰੇ ਪੂਰਾ ਪੂਰਾ ਟਾਈਮ ਦੇਖਦਾ ਉਹਨੂੰ ਔਰ ਵੇਖਦਾ ਵੀ ਉਹ ਕਿਸ ਤਰ੍ਹਾਂ ਬੱਚਾ ਸਾਡਾ ਉਹ ਖੇਡਦਾ ਔਰ ਜੋ ਉਹਦੀ ਪਰਫਾਰਮੈਂਸ ਹੈ। ਮੈਂ ਕੱਲ੍ਹ ਦੇਖ ਰਿਹਾ ਸੀਗਾ, ਜਦੋਂ ਸਾਡਾ ਅਨਾਉਂਸਰ ਸੀ ਨਾ, ਜਦੋਂ ਪੈਨਲਟੀ ਕਾਰਨਰ ਤੇ ਆਇਆ, ਮੈਂ ਤਗੜਾ ਹੋਇਆ ਸਰਪੰਚਾ ਤੇਰੀ ਵਾਰੀ, ਉਹ ਉਹ ਸਰਪੰਚ ਕਰਕੇ ਬੁਲਾਉਂਦੇ ਉਹਨੂੰ ਕਿ ਸਰਪੰਚਾ ਤਗੜਾ ਹੋ ਜਾ, ਹੁਣ ਸਰਪੰਚ ਸਾਹਿਬ ਤਗੜਾ ਹੋ ਜਾਓ, ਲਾ ਦਿਓ ਪੈਨਲਟੀ।
ਵੈਰੀ
ਪੈਨਲਟੀ ਲੱਗ ਗਈ, ਸਾਰੇ ਖੁਸ਼ੀ ਹੋ ਗਈ ਕਿ ਅਸੀਂ ਜਿਹੜੇ ਉਹ ਜਿੱਤ ਰਹੇ ਹਾਂ। ਤੋ ਇਹ ਮਤਲਬ ਇੱਕ ਇੱਕ ਵਿਜ਼ਨ ਹੈ, ਬੱਚਿਆਂ ਦੇ ਵਿੱਚ ਇੱਕ ਸ਼ੌਕ ਹੁੰਦਾ ਹੈ, ਉਹ ਵਿਜ਼ਨ ਨੂੰ ਜਗਾਉਣਾ ਬੜਾ ਜ਼ਰੂਰੀ ਹੈ। ਇਹਨਾਂ ਨੂੰ ਨਹੀਂ ਪਤਾ ਵਿਚਾਰਿਆਂ ਨੂੰ ਵੀ ਸਾਡੇ ਅੰਦਰ ਹਾਕੀ ਦਾ ਕਰੇਜ ਹੈਗਾ। ਇਹਨਾਂ ਦਾ ਜਿਹੜਾ ਹਾਕੀ ਦਾ ਕਰੇਜ ਹੈ ਲੱਭਣਾ ਵੀ ਕਿਹੜਾ ਬੱਚਾ ਵਧੀਆ ਹਾਕੀ ਖੇਡ ਸਕਦਾ, ਉਹਨੂੰ ਅਹ, ਫਿਰ ਉਹਨੂੰ ਤਰਾਸ਼ਣਾ, ਉਹਦੇ ਅਸਾਲ ਨੂੰ ਬਣਾਉਣਾ, ਇਹ ਟੀਚਰ ਦਾ ਕੰਮ ਹੈ। ਸਾਡੇ ਟੀਚਰ ਵਧੀਆ ਕੰਮ ਕਰਦੇ ਆ, ਡੀਪੀ ਸਾਡੇ ਬੜੇ ਮਿਹਨਤ ਕਰਦੇ ਆ। ਮਤਲਬ ਹਰ ਜਿਹੜੀ ਗੇਮ ਆ, ਜ- ਜਿਵੇਂ ਸਾਡੀ ਇੱਕ ਬੇਟੀ ਆ, ਮੇਰੀ ਆਪਣੀ ਬੇਟੀ ਆ, ਕੱਲ੍ਹ ਦੋ ਗੋਲਡ ਮੈਡਲ ਜਿੱਤ ਕੇ ਆਈ ਹੈ ਔਰ ਉਹਨੇ ਮਤਲਬ ਜਿਹੜੀ ਜ਼ੋਨ ਦੇ ਵਿੱਚ ਫਲੈਸ਼ ਕੀਤੀ ਆ ਡਿਸਕਸ, ਉਹ ਡਿਸਟ੍ਰਿਕਟ ਦੇ ਰਿਕਾਰਡ ਨਾਲੋਂ ਵੱਧ ਆ, ਹੈ ਨਾ।
ਵੈਰੀ ਗੁੱਡ।
ਤੋ I think ਉਹ ਐਤਕੀਂ ਨੈਸ਼ਨਲ ਤੱਕ ਜਾਏਗੀ। ਹਰ ਗੇਮ ਨੂੰ ਅਸੀਂ ਪ੍ਰੈਫਰ ਕਰਦੇ ਹਾਂ ਤਾਂ ਕਿ ਬੱਚੇ ਜਿਹੜੇ ਆ ਇਹ ਅੱਗੇ ਆ ਜਾਣ।
ਜੀ ਜੀ ਜੀ। ਇਸ ਮੌਕੇ ਸੈਲੀਬ੍ਰੇਟ ਵਿੱਚ ਹੋਰ ਵੀ ਸੱਜਣ ਇੱਥੇ ਪਹੁੰਚੇ ਹਨ, ਜਿੱਥੇ ਸਕੂਲ ਦੇ ਟੀਚਰ ਹਨ ਉੱਥੇ ਹੋਰ ਵੀ ਪਹੁੰਚੇ। ਆਪਾਂ ਉਹਨਾਂ ਦੀ ਵੀ ਵਿਊ ਲੈਣਾ ਚਾਹੁੰਦੇ, ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ, ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਅੱਜ ਇਸ ਖੁਸ਼ੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਜੀ ਹਰ ਹਰਮਨ ਪ੍ਰਤੀ?
ਇਹ ਬਹੁਤ ਖੁਸ਼ੀ ਦਾ ਮੌਕਾ ਹੈ ਸਾਰੇ ਭਾਰਤ ਲਈ। ਉਹਨਾਂ ਨੇ ਭਾਰਤ ਦਾ ਨਾਂ ਉੱਚਾ ਕੀਤਾ ਹੈ। ਇਹ ਸਕੂਲ ਦਾ ਤਾਂ ਨਾਂ ਉੱਚਾ ਕੀਤਾ ਹੀ ਹੈ, ਕਿਉਂਕਿ ਉਹ ਬਚਪਨ ਉਹਨਾਂ ਨੇ ਇੱਥੋਂ ਸਿੱਖਿਆ, ਹਾਕੀ ਇੱਥੇ ਫੜੀ।
ਬੋਲੇਗਾ ਨਾ?
ਇਹ ਸਕੂਲ ਦੇ ਵਿੱਚ ਪੂਰੇ ਅੱਜ ਉਤਸ਼ਾਹ ਹੈ, ਖੁਸ਼ੀ ਦੇ ਵਿੱਚ ਅਸੀਂ ਸ਼ਾਮਲ ਹੋਣ ਲਈ ਆਏ ਹਾਂ ਤੇ ਬਹੁਤ ਵਧੀਆ ਲੱਗਿਆ ਤੇ ਭਾਰਤ ਨੂੰ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਕੌਣ ਤੂੰ ਬੋਲੇਗਾ ਨਾ? ਥੋੜਾ ਬੋਲੋ, ਸਾਨੂੰ ਬੜੀ ਖੁਸ਼ੀ ਹੈ। ਕੌਣ?
ਇਸ ਮੌਕੇ ਮੇਰੇ ਹਨ ਨਾਲ ਹਨ ਸਕੂਲ ਦੇ ਡੀਪੀ, ਜੋ ਹਰੇਕ ਗੇਮਾਂ ਪ੍ਰਤੀ ਬੱਚਿਆਂ ਨੂੰ ਉਤਸ਼ਾਹ ਕਰਦੇ ਹਨ, ਬੱਚਿਆਂ ਨੂੰ ਗੇਮਾਂ ਮਰਪੀ ਕਰਦੇ ਹਨ।
ਹਾਕੀ ਦਾ ਹਾਕੀ ਦਾ ਕੋਚ ਹੈ, ਹਾਕੀ ਦਾ ਕੋਚ।
ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਇਸ ਵੇਲੇ ਮੇਰੇ ਨਾਲ ਹਾਕੀ ਦੇ ਕੋਚ ਹਨ, ਉਹਨਾਂ ਨਾਲ ਆਪਾਂ ਗੱਲਬਾਤ ਕਰਨੀ ਚਾਹੁੰਦੇ ਆ, ਉਹ ਇਸ ਪ੍ਰਤੀ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸਿਓ, ਕਿਹੜੇ ਸਕੂਲ ਵਿੱਚ ਤੁਸੀਂ ਕੋਚਿੰਗ ਦਿੰਦੇ ਔਰ ਕਿਹੜੀ ਗੇਮ ਦੀ ਦਿੰਦੇ ਜੀ?
ਹਾਂਜੀ, ਮੇਰਾ ਨਾਮ ਨਵਦੀਪ ਸਿੰਘ ਢਿੱਲੋਂ ਹੈ ਜੀ।
ਜੀ।
ਮੈਂ ਇੱਥੋਂ ਦਾ ਸਟੂਡੈਂਟ ਹਾਂ ਤੇ।